ਤਾਂ ਬਹੁਤ ਦੂਰ ਖੇਲਣ ਆਏ ਸਸਰਾਲੀ, ਮਤਲਬ ਕਿੰਨਾ ਕਿਲੋਮੀਟਰ ਪੈ ਗਿਆ ਆਪਾਂ ਨੂੰ?
ਆਪਾਂ ਨੂੰ ਵੀਰੇ ਪੈ ਗਿਆ
ਪੰਤਾਲੀ ਕਿਲੋਮੀਟਰ। ਅੱਛਾ, ਲਾਤਾ ਸਾਡੇ ਗਵਾਂਢੀ ਪਿੰਡ ਨਹੀਂ ਮੈਚ ਧਮੋਟ ਨਾਲ। ਧਮੋਟ ਸਾਡੇ ਪਿੰਡ ਤੋਂ ਮਤਲਬ ਹੈਗਾ ਕਿੰਨਾ ਕਿਲੋਮੀਟਰ ਧਮੋਟ? ਤਿੰਨ ਚਾਰ ਕਿਲੋਮੀਟਰ ਹੋਊ।
ਤਿੰਨ ਚਾਰ ਕਿਲੋਮੀਟਰ।
ਹਾਂ ਯਾਰ, ਸਾਨੂੰ ਉੱਥੇ ਦੱਸ ਹੁੰਦੇ ਸੀ, ਰਿਜ਼ਲਟ ਭੇਜ ਦੇਣਾ ਸੀ। ਇਹ ਜ਼ਿਆਦਾ ਠੀਕ, ਇਹ ਜ਼ਿਆਦਾ ਠੀਕ ਨਹੀਂ ਸੀ?
ਇਹ ਵੀ ਵਧੀਆ ਸੀਗਾ।
ਨਾਲੇ ਬਾ ਕਮਾਲ। ਓਏ ਚਿੱਟੀ, ਤੂੰ ਇਹਨਾਂ ਨੂੰ ਸਲਾਹ ਨਹੀਂ ਦਿੱਤੀ? ਤੂੰ ਇਹਨਾਂ ਨੂੰ ਸਲਾਹ ਨਹੀਂ ਦਿੱਤੀ? ਤੂੰ ਉਹਨੂੰ ਕਹਿਣਾ ਨਹੀਂਗਾ ਸਾਡਾ ਤਾਂ ਮਕਸੂਦ ਨਾਲ ਮੈਚ ਤਿੰਨ ਕਿਲੋਮੀਟਰ ਤੇ, ਸਾਡਾ ਗਰਾਊਂਡ ਉੱਥੇ ਵਧੀਆ, ਅਸੀਂ ਤੁਹਾਨੂੰ ਰਿਜ਼ਲਟ ਭੇਜ ਦਿੰਦੇ। ਇਹਨੂੰ ਕਹਾਂ ਅਸੀਂ ਤੁਹਾਨੂੰ ਰਿਜ਼ਲਟ ਭੇਜ ਦਿੰਦੇ।
ਹਾਂ, ਤਾਂ ਪਤਾ ਹੀ ਨਹੀਂ ਸੀਗਾ। ਉਹ ਵੀਰੇ ਨੇ ਫੋਨ ਕੀਤਾ ਕਿਵੇਂ ਵੀਰੇ?
ਚਲੋ।
ਨਿਕਲ ਆਈ ਓਏ।
ਇਹ ਤਾਂ ਇੰਨੀ ਚਾਹ ਨਿਕਲੇ, ਤੂੰ ਕਹਿੰਦਾ ਚਾਹ ਨਹੀਂ ਨਿਕਲੀ ਯਾਰ। ਐ ਐਂ ਕਰ ਲਾ ਹੁਣ। ਹਾਂ ਹਾਂ।
ਹਾਂ, ਦੇਖਿਆ ਕਿੰਨਾ ਫਰਕ ਪੈ ਗਿਆ।
ਲਓ ਜੀ, ਸਸਰਾਲੇ ਟੂਰਨਾਮੈਂਟ ਪਿੰਡ ਕ੍ਰਿਕਟ ਦਾ, ਲੈਦਰ ਦਾ। ਇੱਥੇ ਆਈ ਆ ਟੀਮ ਮਕਸੂੜੇ ਔਰ ਮਕਸੂੜੇ ਦੀ ਟੀਮ ਦਾ ਮੈਚ ਹੈਗਾ ਧਮੋਟ ਨਾਲ ਤੇ ਇਹ ਹੈ ਗਰਾਊਂਡ ਸਸਰਾਲੀ ਦਾ। ਪਰ ਮੈਚ ਬਹੁਤ ਸਾਜਰੇ ਸਟਾਰਟ ਕਰਨਾ ਸੀਗਾ, ਲੇਕਿਨ ਲੱਗੇ ਹੋਏ ਨੇ ਮੁੰਡੇ ਹਜੇ ਬਾਲ ਬਾਉਂਡਰੀ ਕਰਨ ਵਗੈਰਾ ਤੇ ਪਿੱਚ ਨੂੰ ਰਗੜਨ ਕੁਛ। ਕੱਚੀ ਮਿੱਟੀ ਹੈ, ਬਾਲ ਦਾ ਹਜੇ ਪਤਾ ਨਹੀਂ ਵੀ ਕਿੱਦਾਂ ਦੀ ਰਿਸਪੌਂਸ ਰਹੂਗੀ। ਸਾਡੀ ਟੀਮ ਲੇਕਿਨ ਪਹੁੰਚ ਚੁੱਕੀ ਆ ਔਰ ਟਾਈਮ ਦੇ ਅਕੋਰਡਿੰਗ, ਜਿਵੇਂ ਵੀ ਅਸੀਂ ਕ੍ਰਿਕਟ ਨੂੰ ਪਿਆਰ ਕਰਦੇ ਹਾਂ, ਉਸ ਉਸ ਅਕੋਰਡਿੰਗ ਅਸੀਂ ਹਮੇਸ਼ਾ ਤੋਂ ਹੀ ਯਾਰ ਹਰ ਜਗ੍ਹਾ ਦੇ ਵਿੱਚ ਜਿੱਥੇ ਵੀ ਮੈਚ ਹੁੰਦਾ ਕ੍ਰਿਕਟ ਦਾ, ਲੈਦਰ ਦਾ, ਅਸੀਂ ਪੂਰੀ ਰਿਸਪੌਂਸਿਬਿਲਟੀ ਨਾਲ ਆਪਣੇ ਟੀਮ ਨੂੰ ਲੈ ਕੇ ਉੱਥੇ ਪਹੁੰਚ ਜਾਂਦੇ ਹਾਂ। ਪੂਰੀ ਟੀਮ ਸਾਡੀ ਪਹੁੰਚ ਚੁੱਕੀ ਹੈ। ਤਾਂ ਗੱਡੀਆਂ ਸਾਡੀਆਂ ਉਹ ਖੜੀਆਂ ਨੇ ਤੇ ਹਜੇ ਦੂਜੀ ਟੀਮ ਨੇ ਵੀ ਆਉਣਾ। ਬਾਕੀ ਮੈਚ ਦੇ ਵਿੱਚ ਤੁਹਾਨੂੰ ਕੱਟ ਪਾਸ ਥੋੜ੍ਹੇ ਥੋੜ੍ਹੇ ਕੱਟ ਬਣਾ ਕੇ ਵੀਡੀਓ ਤੇ ਪਾਵਾਂਗੇ ਤੇ ਮੈਨੇਜਮੈਂਟ ਇੱਥੇ ਲੱਗੀ ਹੋਈ ਹੈ ਕੋਣ ਲਾਉਣ।
ਜਾਣੀ ਜਿਹੜੀ ਜੇ ਪਿੱਚਾਂ ਦੇ ਹਿਸਾਬ ਨਾਲ ਦੇਖਿਆ ਜਾਵੇ, ਜਿਹੜੀ ਕੋਈ ਨਹੀਂ ਉੱਠ ਉੱਠਦੀ ਨਹੀਂ ਬੋਲ ਤੇ ਜਿੰਨੀ ਆਪਾਂ ਪਿੱਚ ਮੈਂ ਹਰ
ਤੇ ਉਹਨਾਂ ਨੇ ਟਾਸ ਜਿੱਤ ਲਿਆ ਤੇ ਉਹਨਾਂ ਨੇ ਸਾਨੂੰ ਬੈਟਿੰਗ ਕਰਨ ਨੂੰ ਕਿਹਾ, ਇਨਵਾਈਟ ਕੀਤਾ ਵਾ। ਉਹ ਖੁਦ ਬੋਲਿੰਗ ਕਰਨਗੇ ਤੇ ਟੈਕਸਨ ਤੇ ਨਾਲ ਬਰਮਾ, ਆਰਨ ਬਰਮਾ ਬੈਟਿੰਗ ਨੂੰ ਜਾਣਗੇ ਤੇ ਥੋੜ੍ਹਾ ਥੋੜ੍ਹਾ ਬੜਾ ਕਰਕੇ ਬਲੌਗ ਬਣਾਵਾਂਗੇ, ਸਕੋਰ ਦੱਸਾਂਗੇ।
ਪੂਰਾ ਮੈਚ ਤੁਹਾਨੂੰ ਬਲੌਗ ਦੇ ਵਿੱਚ ਪਾ ਦਾਂਗੇ। ਹਾਂ, ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਵੀ ਪਿੰਡ ਸਸਰਾਲੀ ਖੇਲਣ ਆਏ ਸੀ, ਕਾਫੀ ਦੂਰ ਸੀ ਸਾਡੇ ਪਿੰਡ ਤੋਂ, ਤੇ ਸਵੇਰੇ ਸਵੇਰੇ ਗਏ। ਤੇ ਜਿਵੇਂ ਤੁਹਾਨੂੰ ਅਸੀਂ ਪਿੱਚ ਦਿਖਾਈ ਸੀਗੀ ਵੀ ਪਿੱਚ ਤਾਂ ਉਹਨਾਂ ਨੇ ਮੌਕੇ 'ਤੇ ਰਗੜੀ ਹੈ, ਉਹਦੀ ਮੈਨੇਜਮੈਂਟ ਮਿਲ ਗਈ, ਮੌਕੇ 'ਤੇ ਤਿਆਰ ਕੀਤੀ ਹੈ ਰਗੜ ਕੇ ਪਿੱਚ, ਉਸੇ ਮਿੱਟੀ 'ਤੇ, ਉਸੇ ਕੱਚੀ ਪਿੱਚ 'ਤੇ ਖਿਲਾਤਾ। ਅਸੀਂ ਹਮੇਸ਼ਾ ਮੈਟ 'ਤੇ ਖੇਡੇ ਹਾਂ, ਸਾਡੇ ਕੋਲ ਵੀ ਪਿੱਚ ਹੈ ਲੇਕਿਨ ਬਹੁਤ ਜ਼ਬਰਦਸਤ ਹੈ। ਜਿਵੇਂ ਤੁਸੀਂ ਸਾਡੇ ਪਿੰਡ ਦੀ ਪਿੱਚ ਦੇਖੀ ਹੈ, ਹਰੇਕ ਕ੍ਰਿਕਟਰ ਉੱਥੇ ਆ ਕੇ ਬਹੁਤ ਲਾਈਕ ਕਰਦਾ ਸਾਡੇ ਪਿੰਡ ਆ ਕੇ ਖੇਲਣਾ, ਕਿਉਂਕਿ ਸਾਡੇ ਕੋਲ ਪ੍ਰੋਫੈਸ਼ਨਲ ਪਿੱਚ ਬਣਾਈ ਹੋਈ ਆ। ਇੱਕ ਵਾਰ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਇੱਕ ਵਾਰ ਪਿੱਚ ਦੀ ਵੀ ਬਕਾਇਦਾ ਵੀਡੀਓ ਬਣਾ ਕੇ ਪਾ ਦੂੰਗਾ। ਅਤੇ ਇੱਥੇ ਅਸੀਂ ਚਲੋ ਮੈਚ ਹਾਰ ਗਏ ਕਿਉਂਕਿ ਪਿੱਚ 'ਤੇ ਸੀਗੀ ਕੁਛ ਬੈਟਸਮੈਨਾਂ ਦੇ ਸਟਾਰਟਿੰਗ ਸਟਾਰਟਿੰਗ 'ਚ ਪਿੱਚ ਨੇ ਫਾਸਟ ਬੋਲਰ ਨੂੰ ਮੂਵਮੈਂਟ ਨਹੀਂ ਕੀਤੀ, ਸਪਿਨ 'ਤੇ ਆ ਕੇ ਪਿੱਚ ਪੂਰੀ ਡਿਸਟਰਬ ਹੋ ਗਈ ਅਤੇ ਉਹਨਾਂ ਨੇ ਪੂਰੀਆਂ ਵਿਕਟਾਂ ਨਿਕਲੀਆਂ ਸਾਡੀਆਂ ਅਤੇ ਰਨ ਲੋ ਸਕੋਰ ਬਣਿਆ। ਪਰ ਲੋ ਸਕੋਰ ਦੇ ਵਿੱਚ ਵੀ ਕਾਫੀ ਮੈਚ ਅੜਿਆ, ਉਹਨਾਂ ਨੇ ਵੀ ਲਾਸਟ ਓਵਰ ਦੇ ਵਿੱਚ ਹੀ ਮੈਚ ਜਿੱਤਿਆ ਵਾ, ਉੱਨੀ ਓਵਰ ਤੱਕ ਅਸੀਂ ਵੀ ਖਿੱਚ ਕੇ ਲੈ ਗਏ ਸੀਗੇ। ਪਰ ਕੁੱਲ ਮਿਲਾ ਕੇ ਮੈਨੇਜਮੈਂਟ ਨਾਂ ਦੀ ਸਸਰਾਲੀ ਨੇ ਕੋਈ ਵੀ ਮਤਲਬ ਪੂਰੀ ਨਹੀਂ ਪਾਈ। ਟੂਰਨਾਮੈਂਟ ਸੀ ਯਾਰ, ਘੱਟੋ ਘੱਟ ਚਾਹ, ਘੱਟੋ ਘੱਟ ਪਾਣੀ ਤਾਂ ਪਿਲਾ ਦਿੰਦੇ, ਕੋਈ ਪ- ਪਾਣੀ ਦਾ ਇੰਤਜ਼ਾਮ ਨਹੀਂ ਸੀ ਉੱਥੇ। ਅਤੇ ਗਰਾਊਂਡ ਬਹੁਤ ਬੜਾ ਸੀ ਪਰ ਸਾਂਭਿਆ ਨਹੀਂ ਸੀ ਹੋਇਆ, ਜਿਵੇਂ ਗਰਾਊਂਡ ਹੁੰਦੇ ਨੇ ਆਮ ਪਿੰਡਾਂ ਦੇ ਵਿੱਚ ਵਧੀਆ ਸਾਂਭਿਆ। ਟੂਰਨਾਮੈਂਟ ਕਰਕੇ ਤਾਂ ਲੋਕ ਜ਼ਿਆਦਾ ਹੀ ਸਾਂਭ ਲੈਂਦੇ ਨੇ, ਇੰਨਾ ਵਧੀਆ ਇਨਵਾਇਰਮੈਂਟ ਬਣਾ ਦਿੰਦੇ ਨੇ ਵੀ ਲੋਕ ਦੂਰੋਂ ਆ ਕੇ ਕਹਿੰਦੇ ਨੇ ਵਾਹ ਕਿਆ ਗੱਲਬਾਤ ਸੀ, ਪਰ ਨਹੀਂ। ਅਤੇ ਗਰਾਊਂਡ 'ਤੇ ਹੈਂਗੇ ਸੀ, ਵਰਕ ਹੋਣ ਵਾਲਾ ਸੀ ਕਾਫੀ ਕੰਮ। ਅਤੇ ਮੈਂ ਦੇਖਿਆ ਵੀ ਖਾਣਾ ਪੀਣਾ ਤਾਂ ਬਿਲਕੁਲ ਵੀ ਨਹੀਂ ਸੀਗਾ। ਇੰਨੀ ਦੂਰੋਂ ਜਾਣ ਦੇ ਬਾਵਜੂਦ ਚਾਲੀ ਪੰਤਾਲੀ ਕਿਲੋਮੀਟਰ ਅਸੀਂ ਗੱਡੀ ਖਿੱਚ ਕੇ ਲੈ ਕੇ ਗਏ ਸੀਗੇ। ਅਤੇ ਮੈਚ ਦਾ ਰਿਜ਼ਲਟ ਜੋ ਵੀ ਆਇਆ ਪਲੱਸ ਵਨ, ਲੇਕਿਨ ਪਲੀਜ਼ ਟੂਰਨਾਮੈਂਟ ਕਰਾਉਣ ਲੱਗੇ ਯਾਰ ਟੀਮਾਂ ਦੇ ਵਿੱਚ ਪ੍ਰਭਾਵ ਪੈਣਾ ਬਹੁਤ ਜ਼ਰੂਰੀ ਆ। ਟੂਰਨਾਮੈਂਟ ਜਦ ਵੀ ਕਰਾਓ, ਮੈਨੇਜਮੈਂਟ ਬਹੁਤ ਵਧੀਆ ਹੋਣੀ ਚਾਹੀਦੀ ਹੈ। ਖਾਣਾ ਪੀਣਾ ਦੇ ਕੋਈ ਬੰਦਾ ਭੁੱਖਾ ਨਹੀਂ ਹੁੰਦਾ, ਪਰ ਦੂਰੋਂ ਆਏ ਟੀਮਾਂ ਦਾ ਮਾਣ ਸਨਮਾਨ ਕਰਨਾ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਟੂਰਨਾਮੈਂਟ ਵੀਰੇ ਜ਼ਰੂਰ ਕਰਾਇਆ ਕਰੋ, ਲੈਦਰ ਦਾ ਤਾਂ ਬਿਲਕੁਲ ਕਰਾਓ। ਦੇਖੋ ਲੈਦਰ ਦੇ ਲੋਕ ਟੂਰਨਾਮੈਂਟ ਕਰਾਉਣੋਂ ਹਟ ਗਏ ਸੀਗੇ, ਦੁਬਾਰਾ ਸਟਾਰਟ ਹੋਏ ਨੇ, ਵਧੀਆ ਲੱਗ ਰਿਹਾ। ਸਸਰਾਲੀ ਪਿੰਡ ਦੇ ਅਸੀਂ ਤਾਰੀਫ ਵੀ ਕਰਾਂਗੇ ਯਾਰ, ਇਹਨਾਂ ਨੇ ਹਿੰਮਤ ਤਾਂ ਕੀਤੀ ਵੀ ਹਾਂ ਟੂਰਨਾਮੈਂਟ ਕਰਾਉਣ ਦੀ, ਬਟ ਮੈਨੇਜਮੈਂਟ ਜ਼ਰੂਰ ਅਟੈਂਡ ਕਰਿਆ ਕਰੋ। ਟੀਮਾਂ ਦਾ ਬਾਹਰੋਂ ਆਉਣ ਦਾ ਇੰਤਜ਼ਾਮ, ਉਹਨਾਂ ਨੂੰ ਰਿਫਲੈਸ਼ਮੈਂਟ, ਉਹਨਾਂ ਦਾ ਡਗਆਊਟ ਬਣਾਏ ਹੋਣ। ਡਗਆਊਟ ਮੈਂ ਐਜ਼ ਆ ਕਹਿਣ ਆਫ ਸੈਂਸ ਵੀ ਕਹਿਣ ਨੂੰ ਡਗਆਊਟ ਹੁੰਦਾ ਵਾ, ਘੱਟੋ ਘੱਟ ਪੱਲੀ ਉਹ ਦੇ ਦਿੰਦਾ ਬੰਦਾ ਨਾ, ਉੱਥੇ ਮੈਟ ਰੱਖਣ, ਸਮਾਨ ਰੱਖਣ ਨੂੰ ਹੋ ਜਾਂਦਾ ਵਾ। ਉੱਥੇ ਇਹੋ ਜਿਹਾ ਕੁਛ ਕੁਛ ਵੀ ਨਹੀਂ ਸੀ, ਠੀਕ ਹੈ ਕਿ ਨਹੀਂ? ਆ ਕੇ ਆਪ ਹੀ ਬਹਿ ਗਏ, ਆਪਣੀ ਆਪਣੀ ਜਗ੍ਹਾ ਲੱਭ ਲਈ, ਉੱਥੇ ਜਾ ਕੇ ਬਹਿ ਗਏ ਹੈ ਨਾ ਮਿੱਟੀ ਦੇ ਵਿੱਚ, ਜਿੱਦਾਂ ਜਿੱਦਾਂ ਵੀ ਹੈ। ਅਤੇ ਆ ਪਿੱਛੇ ਭੈਣੀ ਵਾਲੇ ਨੇ ਟੂਰਨਾਮੈਂਟ ਕਰਾਇਆ, ਤੁਸੀਂ ਭੈਣੀ ਵਾਲੇ ਦੇ ਗਰੁੱਪ 'ਤੇ ਹੋ, ਸੋ ਪਲੀਜ਼ ਵੀਰੇ ਉਹਨਾਂ ਨੂੰ ਦੇਖ ਕੇ ਕੁਛ ਸਿੱਖੋ ਅਤੇ ਆਓ ਟੂਰਨਾਮੈਂਟ ਫਿਰ ਦੁਬਾਰਾ ਕਰਾਈਏ। ਧੰਨਵਾਦ।